ਵਾਲੀਆਂ ਰਾਤਾਂ ਡੁਸਕ ਰਹੇ ਨੇ ਤਾਰੇ। ਹਾਂ। ਦਰਦ ਵਿਛੋੜੇ ਵਾਲੀਆਂ ਰਾਤਾਂ ਡੁਸਕ ਰਹੇ ਨੇ ਤਾਰੇ। ਸੁਪਨਿਆਂ ਦੀ ਥਾਂ ਨੈਣਾਂ ਅੰਦਰ ਲਟਕਣ ਹੰਝੂ ਖਾਰੇ। ਸੁਪਨਿਆਂ ਦੀ ਥਾਂ ਨੈਣਾਂ ਅੰਦਰ ਲਟਕਣ ਹੰਝੂ ਖਾਰੇ। ਛਾਈ ਚੁੱਪ ਨਾ ਪੰਛੀ ਚਹਿਕਣ, ਹਵਾ ਨਾ ਚੱਲੇ ਭੋਰਾ। ਛਾਈ ਚੁੱਪ ਨਾ ਪੰਛੀ ਚਹਿਕਣ, ਹਵਾ ਨਾ ਚੱਲੇ ਭੋਰਾ। ਕਿਸ ਦੇ ਅੱਗੇ ਦੁੱਖ ਫੋਲੀਏ, ਸਭ ਦੁੱਖਾਂ ਦੇ ਮਾਰੇ। ਆਹ ਦੇਖੋ, ਗੌਰ ਕਰਿਓ ਜੀ। ਹੱਥਾਂ ਚੋਂ ਕੰਨੀ ਖਿਸਕਾ ਕੇ ਮਾਰੀ ਓਸ ਉਡਾਰੀ। ਹੱਥਾਂ ਚੋਂ ਕੰਨੀ ਖਿਸਕਾ ਕੇ ਮਾਰੀ ਓਸ ਉਡਾਰੀ। ਮੁੜਨ ਦਾ ਵਾਅਦਾ ਨਾ ਕਰਿਆ, ਨਾ ਹੀ ਲਾਏ ਲਾਰੇ।
ਵਾਹ।
ਅੱਗੇ ਟੁਕੜਾ ਦੇਖੋ, ਟੁਕੜੇ।
ਦੁਬਾਰਾ ਬੋਲੋ ਯਾਰ।
ਹੈਂ ਜੀ? ਹੱਥਾਂ ਚੋਂ ਕੰਨੀ ਖਿਸਕਾ ਕੇ ਮਾਰੀ ਓਸ ਉਡਾਰੀ, ਮੁੜਨ ਦਾ ਵਾਅਦਾ ਨਾ ਕਰਿਆ, ਨਾ ਹੀ ਲਾਏ ਲਾਰੇ। ਇੱਕ ਟੁਕੜੇ।
ਹਾਂ ਜੀ।
ਰੋੜੇ, ਟੋਏ, ਹਾਂ, ਟਿੱਬੇ, ਧੁੱਪਾਂ, ਝੱਖੜ ਦੀ ਪਰਵਾਹ ਨਾ ਹੁੰਦੀ।
ਹਾਂ ਜੀ।
ਵਾਹ, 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 ਕਿਆ ਬਾਤ।
ਰੋੜੇ, ਟੋਏ, ਟਿੱਬੇ, ਧੁੱਪਾਂ, ਝੱਖੜ ਦੀ ਪਰਵਾਹ ਨਾ ਹੁੰਦੀ। ਹਮਸਫਰ ਜਦ ਨਾਲ ਟੁਰੇ ਤਾਂ ਸਭ ਦੁੱਖ ਜਾਣ ਸਹਾਰੇ। ਵਾਹ ਜੀ ਵਾਹ। ਹਮਸਫਰ ਜਦ ਨਾਲ ਤੁਰੇ ਤਾਂ ਸਭ ਦੁੱਖ ਜਾਣ ਸਹਾਰੇ। ਆਹ ਕਾਬਲੇ ਗੌਰ ਆ, ਧਿਆਨ ਨਾਲ ਸਾਰਿਆਂ ਦੇ। ਚੰਨ ਦੀ ਫਾਂਕ ਇਉਂ ਲੱਗੇ ਜੀਕਣ। ਚੰਨ ਦੀ ਫਾਂਕ ਇਉਂ ਲੱਗੇ ਜੀਕਣ, ਉਸ ਦੇ ਕੰਨ ਦੀ ਬਾਲੀ।
ਵਾਹ ਜੀ ਵਾਹ।
ਚੰਨ ਦੀ ਫਾਂਕ ਇਉਂ ਲੱਗੇ ਜੀਕਣ ਉਸ ਦੇ ਕੰਨ ਦੀ ਬਾਲੀ। ਹਾਂ। ਕੋਈ ਖੋਟ ਨਾ ਰੱਖੀ ਉਸ ਵਿੱਚ, ਖੂਬ ਘੜੀ ਸੁਨਿਆਰੇ। ਵਾਹ। ਕੋਈ ਖੋਟ ਨਾ ਰੱਖੀ ਉਸ ਵਿੱਚ, ਖੂਬ ਘੜੀ ਸੁਨਿਆਰੇ। ਭਾਵੇਂ ਕਰੀਏ ਲੱਖ ਕੋਸ਼ਿਸ਼ਾਂ, ਤੁਹਾਡੇ ਵਾਲੀ ਗੱਲ ਆਊ ਇੱਥੇ। ਹਾਂ। ਭਾਵੇਂ ਕਰੀਏ ਲੱਖ ਕੋਸ਼ਿਸ਼ਾਂ, ਮਿਲ ਨਾ ਸਕਦੇ ਆਪਾਂ। ਹਾਂ। ਆਪਾਂ ਦੋਵੇਂ ਤਾਂ ਹੁਣ ਜੀਕਣ ਨਹਿਰ ਦੇ ਦੋ ਕਿਨਾਰੇ। ਹਾਂ। ਅੱਗੇ ਸੁਣਿਓ, ਹਾਂ ਜੀ। ਸਾਰੇ ਸਾਹਿਤਕਾਰਾਂ ਦੇ।
ਹਾਂ ਜੀ।
ਕਾਗਜ਼ ਕਲਮ ਚੁੱਕ ਤੇਲੂ ਰਾਮਾ, ਹਾਂ, ਰੱਖ ਗੋਡੇ ਤੇ ਗੱਤਾ। ਕਾਗਜ਼ ਕਲਮ ਚੁੱਕ ਤੇਲੂ ਰਾਮਾ, ਰੱਖ ਗੋਡੇ ਤੇ ਗੱਤਾ। ਹਿਜਰਾਂ ਦੇ ਪਲ ਕੱਟਣੇ ਪੈਣੇ, ਕਰਕੇ ਐਵੇਂ ਗੁਜ਼ਾਰੇ।
ਰਾਜ ਘਟਨਾ ਦੇ ਉੱਪਰ ਕਈ ਵਾਰ ਬਿਆਨ ਦੇਣਾ ਪੈਂਦਾ। ਪਿਛਲੇ ਦਿਨੀਂ ਜਿਹੜੀ ਘਟਨਾ ਵਾਪਰੀ ਆ, ਉਹਦਾ ਮੈਂ ਥੋੜ੍ਹਾ ਜਿਹਾ ਜ਼ਿਕਰ ਕੀਤਾ, ਉਹ ਕਾਮਯਾਬ ਕਰਨਾ। ਗੱਲਾਂ ਕਿਹੋ ਜਿਹੀਆਂ ਹੋ ਜਾਂਦੀਆਂ ਨੇ, ਪਤਾ ਲੱਗਦਾ ਨਹੀਂ ਖੇਲ ਖੇਲ ਦੇ ਵਿੱਚ। ਗੱਲਾਂ ਕਿਹੋ ਜਿਹੀਆਂ ਹੋ ਜਾਂਦੀਆਂ ਨੇ, ਪਤਾ ਲੱਗਦਾ ਨਹੀਂ ਖੇਲ ਖੇਲ ਦੇ ਵਿੱਚ। ਗਰੀਬ ਟੇਕਦਾ ਮੱਥੇ ਹੈ ਰਹਿ ਜਾਂਦਾ, ਗਰੀਬ ਟੇਕਦਾ ਮੱਥੇ ਹੈ ਰਹਿ ਜਾਂਦਾ, ਉੱਚਿਆਂ ਦੇ ਹੁੰਦੇ ਮੇਲ ਦੇ ਵਿੱਚ। ਪਹਿਲਾਂ ਜਿਹੜਾ ਸੀ ਮੰਨਿਆ ਸੁੱਧ ਜਾਂਦਾ, ਮਿਲਾਵਟ ਹੋ ਗਈ ਸਰ੍ਹੋਂ ਵਾਲੇ ਤੇਲ ਦੇ ਵਿੱਚ। ਹਾਂ। ਲਾਲਚ ਵਿੱਚ ਬੰਦਾ ਹੈ ਫਸ ਜਾਂਦਾ, ਉਂਜ ਮਾਲ ਮਿਲਦਾ ਮਾੜਾ ਹੈ ਸੇਲ ਦੇ ਵਿੱਚ। ਜਿਹੜਾ ਗਿੱਝ ਗਿਆ ਉਹ ਨਹੀਂ ਹਟ ਸਕਦਾ, ਸਫ਼ਰ ਕਰੂ ਸਦਾ ਹੀ ਰੇਲ ਦੇ ਵਿੱਚ। ਜ਼ਮਾਨਤ ਬਹੁਤਿਆਂ ਨੂੰ ਇੱਥੇ ਨਹੀਂ ਮਿਲਦੀ, ਉਲਝਦੇ ਫਿਰਦੇ ਨੇ ਕਈ ਬੇਲ ਦੇ ਵਿੱਚ। ਹੁਸ਼ਿਆਰ ਬੱਚੇ ਪਾਸ ਹੋ ਖੁਸ਼ ਹੁੰਦੇ, ਹੁਸ਼ਿਆਰ ਬੱਚੇ ਪਾਸ ਹੋ ਖੁਸ਼ ਹੁੰਦੇ, ਨਜ਼ਾਰਾ ਆਉਂਦਾ ਕਈਆਂ ਨੂੰ ਖੇਲ ਦੇ ਵਿੱਚ। ਸੁਆਮੀ ਮਿਲਿਆ ਆਪਣੇ ਜਵਾਈ ਭਾਈ ਨੂੰ, ਸੁਆਮੀ ਮਿਲ ਗਿਆ ਆਪਣੇ ਜਵਾਈ ਭਾਈ ਨੂੰ, ਬੱਬੀ ਮਿਲ ਗਿਆ ਚੇਲਿਆਂ ਨੂੰ ਜੇਲ੍ਹ ਦੇ ਵਿੱਚ, ਬੱਬੀ ਮਿਲ ਗਿਆ ਚੇਲਿਆਂ ਨੂੰ ਜੇਲ੍ਹ ਦੇ ਵਿੱਚ।
ਮੈਂ ਸੁਣਨ ਵਾਲਾ ਸੀ, ਉਹ ਕਹਿੰਦੇ, ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਜਿੰਦ ਦੇਸ ਦੇ ਲੇਖੇ ਲਾਈ। ਸਾਡਾ ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਜਿੰਦ ਦੇਸ ਦੇ ਲੇਖੇ ਲਾਈ। ਫਾਂਸੀ ਦਾ ਫੰਦਾ, ਫਾਂਸੀ ਦਾ ਫੰਦਾ, ਚੁੰਮਣ ਤੋਂ ਪਹਿਲਾਂ ਉਹਨਾਂ ਗਰਦਨ ਵੀ ਨਾ ਘੁਮਾਈ।
ਵਾਹ ਜੀ ਵਾਹ। ਵਾਹ, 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 ਕਿਆ
ਸਾਡਾ ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਇਹਨਾਂ ਲੋਕਾਂ ਦੇ ਲੇਖੇ ਜਿੰਦ ਲਾਈ।
ਵਾਹ।
ਸਾਡਾ ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਜਿੰਦ ਦੇਸ ਦੇ ਲੇਖੇ ਲਾਈ।
ਜੀ, ਉਹ ਮੱਲੜਾ।
ਮਾਏ ਨੀ ਮਾਏ ਨੀ ਮੇਰਾ ਰੰਗ ਦੇ ਬਸੰਤੀ ਚੋਲਾ। ਆਹਾ। ਮਾਏ ਨੀ ਮਾਏ ਮੇਰਾ ਰੰਗ ਦੇ, ਰੰਗ ਦੇ ਬਸੰਤੀ ਚੋਲਾ। ਮਾਏ ਨੀ ਮੇਰਾ ਰੰਗ ਦੇ ਵਤਨ ਗੁਲਾਮ ਪਿਆ, ਵਤਨ ਗੁਲਾਮ ਪਿਆ, ਆਜ਼ਾਦ ਕਰਵਾਉਣਾ ਵਾਂ। ਗੋਰੇ ਅੰਗਰੇਜ਼ਾਂ ਨੂੰ ਭਾਰਤ ਦੇਸ਼ ਚੋਂ ਭਜਾਉਣਾ ਵਾਂ ਮਾਏ।
ਵਾਹ, ਵਾਹ।
ਰੰਗ ਦੇ ਬਸੰਤੀ ਚੋਲਾ, ਵਤਨ ਗੁਲਾਮ ਪਿਆ, ਵਤਨ ਗੁਲਾਮ ਪਿਆ, ਲਾੜੀ ਮੌਤ ਨਾਲ ਵਿਆਹ ਕਰਵਾਉਣਾ ਵਾਂ, ਲਾੜੀ ਮੌਤ ਨਾਲ ਵਿਆਹ ਕਰਵਾਉਣਾ ਵਾਂ।
ਵਾਹ, ਵਾਹ।
ਮਾਏ ਲੋਕਾਂ ਦੇ ਪੁੱਤਾਂ ਦਾ ਇੱਕ ਸਰਵਾਲਾ ਹੋਇਆ ਵਾ, ਮਾਏ ਤੇਰੇ ਪੁੱਤ ਦੇ ਦੋ ਸਰਵਾਲੇ والے ہون گے۔ اک راج گرو، اک راج گرو، دوجا سکھدیو ہون گے۔
جیو ملڑے۔
مائے رنگ دے بسنتی چولا، واہ۔ وطن غلام پیا، وطن غلام پیا۔ وچ ਸਾਲ ਦੇ ਆਉਂਦਾ ਇੱਕ ਮਹੀਨਾ ਅੱਸੂ ਦਾ, ਵਿੱਚ ਸਾਲ ਦੇ ਆਉਂਦਾ ਇੱਕ ਮਹੀਨਾ ਅੱਸੂ ਦਾ। ਵਾਹ। ਅੱਸੂ ਦੇ ਮਹੀਨੇ ਵਿੱਚ ਕਹਿੰਦੇ ਲੋਕ ਸਿਆਣੇ, ਜੀ। ਅੱਸੂ ਫਲੀਆ ਵੀ ਲੱਗਦਾ ਵਾ, ਰਿੰਨ੍ਹੀ ਖੀਰ ਤੇ ਦਲੀਆ ਵੀ ਬਣਦਾ ਵਾ। ਵਿੱਚ ਸਾਲ ਦੇ, ਓ ਵਿੱਚ ਸਾਲ ਦੇ ਆਉਂਦਾ ਇੱਕ ਮਹੀਨਾ ਅੱਸੂ ਦਾ। ਅੱਸੂ ਦੇ ਮਹੀਨੇ ਜਦੋਂ ਅੱਸੂ ਫਲੀਆ ਲੱਗਦਾ ਵਾ, ਮੱਕੀ ਦੇ ਟਾਂਡਿਆਂ ਨੂੰ ਭੰਨਦਾ ਵਾ। ਵਿੱਚ ਸਾਲ ਦੇ, ਓ ਵਿੱਚ ਸਾਲ ਦੇ, ਵਿੱਚ ਸਾਲ ਦੇ ਆਉਂਦਾ ਇੱਕ ਮਹੀਨਾ ਅੱਸੂ ਦਾ। ਧੰਨਵਾਦ ਜੀ।
ਬਿਨਾਂ ਹੀ ਕਸੂਰ ਸਦਾ ਸੂਲੀ ਉੱਤੇ ਚਾੜ੍ਹਿਆ, ਦਿੱਲੀਏ ਨੀ ਤੇਰਾ ਕੀ ਪੰਜਾਬ ਲੱਗਦਾ।
ਬਹੁਤ ਹੀ ਵਧੀਆ।
ਦਿੱਲੀਏ ਨੀ ਤੇਰਾ ਕੀ ਪੰਜਾਬ ਲੱਗਦਾ। ਧੱਕੇਸ਼ਾਹੀ ਕੀਤੀ ਸਦਾ, ਕੀਤੀ ਸਦਾ ਮਨਮਾਨੀ ਤੂੰ। ਪਾਣੀਆਂ ਦੇ ਹੱਕ ਖੋਹੇ ਖੋਹੀ ਰਾਜਧਾਨੀ ਤੂੰ। ਜਿਸ ਨੂੰ ਵਸਾਉਣ ਲਈ ਪੁਆਧ ਨੂੰ ਉਜਾੜਿਆ, ਦਿੱਲੀਏ ਨੀ ਤੇਰਾ ਕੀ ਪੰਜਾਬ ਲੱਗਦਾ।
ਬਹੁਤ ਹੀ ਵਧੀਆ।
ਪੁਆਧ। ਡੋਬੇ ਸੋਕੇ ਰਿਹਾ ਸਦਾ ਸਿਰ ਉੱਤੇ ਝੱਲਦਾ, ਤੇਰੇ ਹੱਥੋਂ ਲੁੱਟਿਆ ਵੀ ਰਿਹਾ ਤੇਰੇ ਵੱਲ ਦਾ। ਬਾਰਡਰ ਤੋਂ ਲਾਸ਼ ਆਉਂਦੀ ਸੀਨਾ ਜਾਂਦਾ ਸਾੜਿਆ, ਦਿੱਲੀਏ ਨੀ ਤੇਰਾ ਕੀ ਪੰਜਾਬ ਲੱਗਦਾ। ਵਸ ਵਸ ਉੱਜੜਿਆ ਉੱਜੜ ਕੇ ਵਸਦਾ, ਧੰਨ ਹੈ ਪੰਜਾਬ ਜਿਹੜਾ ਦੁੱਖਾਂ 'ਚ ਵੀ ਹੱਸਦਾ। ਸੰਦਲ ਦਾ ਸਿਜਦਾ ਹੈ ਅਣਖਾਂ ਦੇ ਲਾੜਿਆ, ਦਿੱਲੀਏ ਨੀ ਤੇਰਾ ਕੀ ਪੰਜਾਬ ਲੱਗਦਾ, ਦਿੱਲੀਏ ਨੀ ਤੇਰਾ ਕੀ ਪੰਜਾਬ ਲੱਗਦਾ।
ਨਾ ਦਮ ਘੁੱਟਿਆ ਪੰਜਾਬ ਦਾ, ਕਦੇ ਨਹੀਂ ਹੌਸਲਾ ਟੁੱਟਿਆ ਪੰਜਾਬ ਦਾ। ਲੁਕ ਛਿਪ ਕੇ ਵੈਰੀ ਜਦੋਂ ਵਾਰ ਰਹੇ ਕਰਦਾ, ਨਹੀਂ ਡਰ ਕੇ ਪਸੀਨਾ ਕਦੇ ਛੁੱਟਿਆ ਪੰਜਾਬ ਦਾ। ਬੜੀ ਹੜ੍ਹ ਮਾਰ ਹੋਈ, ਵੱਧ ਪਾਣੀ ਚੜ੍ਹ ਆਇਆ, ਰੋਕਥਾਮ ਲਈ ਬੱਚਾ ਬੱਚਾ ਜੁਟਿਆ ਪੰਜਾਬ ਦਾ। ਬੇਸਹਾਰਿਆਂ ਨੂੰ ਦੇਣ ਸਦਾ ਸਭ ਨੂੰ ਸਹਾਰਾ, ਕਦੇ ਨਿਹੱਥਿਆਂ ਤੇ ਗੁੱਸਾ ਨਹੀਂ ਫੁੱਟਿਆ ਪੰਜਾਬ ਦਾ। ਮੁਗਲਾਂ ਪੰਜਾਬ ਉੱਤੇ ਹਮਲੇ ਸੀ ਬੜੇ ਕੀਤੇ। ਕਦੇ ਨਿਹੱਥਿਆਂ ਤੇ ਨਹੀਂ। ਬੇਸਹਾਰਿਆਂ ਨੂੰ ਦੇਣ ਸਦਾ ਸਭ ਨੂੰ ਸਹਾਰਾ, ਕਦੇ ਨਿਹੱਥਿਆਂ ਤੇ ਗੁੱਸਾ ਨਹੀਂ ਫੁੱਟਿਆ ਪੰਜਾਬ ਦਾ। ਮੁਗਲਾਂ ਪੰਜਾਬ ਉੱਤੇ ਹਮਲੇ ਸੀ ਬੜੇ ਕੀਤੇ, ਜਾਂਦਾ ਕੀਮਤੀ ਸਮਾਨ, ਕੀਮਤੀ ਖਜ਼ਾਨਾ ਬੜਾ ਲੁੱਟਿਆ ਪੰਜਾਬ ਦਾ। ਭਈਆਂ ਨੂੰ ਪੰਜਾਬੀ ਕਦੇ ਕੁਝ ਨਹੀਂ ਕਹਿੰਦਾ, ਭਈਆਂ ਨੂੰ ਪੰਜਾਬੀ ਕਦੇ ਕੁਝ ਨਹੀਂ ਕਹਿੰਦਾ, ਕਈ ਰਾਜਾਂ ਵਿੱਚ ਬੰਦਾ ਜਾਂਦਾ ਕੁੱਟਿਆ ਪੰਜਾਬ ਦਾ। ਹੱਕ ਹੱਕ ਸੱਚ।